ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਮੈਡਮ ਪ੍ਰਭਜੋਤ ਕੌਰ ਜੀ ਤੇ ਪਿਆਰੇ ਪਿਆਰੇ ਬੱਚੇ ਤੇ ਸਕੂਲ ਦਾ ਸਾਰਾ ਸਟਾਫ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਕੂਲ ਦੇ ਵਿੱਚ ਅੱਜ ਤੀਜੀ ਵਾਰੀ ਆ ਰਿਹਾ ਅਮ ਤੇ ਤਿੰਨ ਸਾਲ ਦਾ ਸਫ਼ਰ ਪੂਰਾ ਹੋਇਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਤੁਸੀਂ ਸਭ ਅਧਿਆਪਕ ਹੋ, ਤੁਸੀਂ ਇਸ ਮਹਿਕਮੇ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋ। ਕਿਸੇ ਦੀ ਵੀਹ ਸਾਲ ਦੀ ਸਰਵਿਸ ਹੋ ਗਈ, ਕਿਸੇ ਦੀ ਪੱਚੀ ਸਾਲ ਦੀ ਸਰਵਿਸ ਹੋ ਗਈ।
Punjab ਦੇ ਲੋਕਾਂ ਦੀ ਜੇਬ ਤੇ ਪੈਂਦੇ ਬੋਝ ਨੂੰ ਹਲਕਾ ਕਰਨ ਲਈ Punjab ਸਰਕਾਰ ਨੇ ਸ਼ਲਾਘਾਯੋਗ ਕੰਮ ਕੀਤਾ ਹੈ, ਜਿਸ ਨੇ ਹਰ Punjab ਵਾਸੀ ਦੇ ਚਿਹਰੇ ਤੇ ਖੁਸ਼ੀ ਲਿਆਂਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਛੇ ਸੌ ਯੂਨਿਟ ਮੁਫਤ ਬਿਜਲੀ ਪ੍ਰਦਾਨ ਕਰ ਰਹੀ ਹੈ। ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ Punjab ਦੇ ਨੱਬੇ ਫੀਸਦੀ ਲੋਕਾਂ ਦਾ ਬਿੱਲ ਜ਼ੀਰੋ ਰਿਕਾਰਡ ਕੀਤਾ ਗਿਆ ਹੈ। ਸਰਕਾਰ ਦਾ ਇਹ ਉਪਰਾਲਾ ਲੋਕਾਂ ਦਾ ਹਜ਼ਾਰਾਂ ਰੁਪਇਆ ਬਚਾ ਰਿਹਾ ਹੈ। ਇਸ ਦੇ ਨਾਲ ਹੀ ਮਾਨ ਸਰਕਾਰ ਨੇ ਬਿਜਲੀ ਸਪਲਾਈ ਨੂੰ ਬਿਨਾਂ ਰੁਕਾਵਟ ਜਾਰੀ ਰੱਖਣ ਦੀ ਪਹਿਲ ਕੀਤੀ ਹੈ।
ਮੈਂ ਰਵਿੰਦਰ ਕੁਮਾਰ ਹੈ ਜੀ, ਮੈਂ ਮੋਹਾਲੀ ਦਾ ਰਹਿਣ ਵਾਲਾ ਹੈ ਜੀ। ਜਦ ਤੋਂ ਮਾਨ ਸਰਕਾਰ Punjab ਵਿੱਚ ਆਈ ਹੈ, ਸਾਡਾ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ ਹੈ ਜੀ, ਜਿਸ ਨਾਲ ਜਿਸ ਜਿਸ ਕਰਕੇ ਅਸੀਂ ਮਾਨ ਸਰਕਾਰ ਜੀ ਦਾ ਬਹੁਤ ਧੰਨਵਾਦੀ ਕਰਦੇ ਹਾਂ ਜੀ। ਮੈਂ ਆਟੋ ਚਲਾਉਂਦਾ, ਸਾਡਾ ਪੈਸਾ ਥੋੜ੍ਹਾ ਹੁਣ ਬਚ ਜਾਂਦਾ, ਨਹੀਂ ਤਾਂ ਪਹਿਲਾਂ ਬਿਜਲੀ ਦੇ ਬਿੱਲ 'ਚ ਹੀ ਚਲਾ ਜਾਂਦਾ ਸੀਗਾ ਜੀ। ਬੜੀ ਮਿਹਰਬਾਨੀ ਜੀ ਮਾਨ ਸਰਕਾਰ ਜੀ ਦਾ, ਜਿਹੜਾ ਸਾਡਾ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਜੀ।
ਮੇਰਾ ਨਾਮ ਨਾਰੋ ਦੇਵੀ ਹੈ, ਮੋਹਾਲੀ ਵਿੱਚ ਰਹਿਣ ਵਾਲੀ ਹਾਂ। ਜਦ ਤੋਂ ਸਰਕਾਰ ਬਣਿਆ ਹੈ, ਜਦ ਤੋਂ ਬਿੱਲ ਮੇਰਾ ਜ਼ੀਰੋ ਆ ਰਿਹਾ ਹੈ।
ਸਾਡੇ ਵੀ ਕਈ ਜਿਹੜੇ ਵਲੰਟੀਅਰ ਸੀ, ਉਹ ਕਹਿੰਦੇ ਹੋ ਜਾਊਗਾ ਜੀ, ਅਸੀਂ ਕਿਹਾ ਕਰਾਂਗੇ। ਅਠਾਸੀ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ, ਗਰਮੀ ਹੋਵੇ ਸਰਦੀ ਹੋਵੇ। ਔਰ ਬਿਜਲੀ ਆਉਂਦੀ ਵੀ ਹੈ, ਇਹ ਵੀ ਨਹੀਂ ਹੈਗਾ ਬਿਜਲੀ ਕੱਟ ਕੇ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ, ਬਿਜਲੀ ਆਉਂਦੀ ਵੀ ਹੈ।
ਮੇਰੇ ਲਈ ਇਸ ਤੋਂ ਵੱਧ ਖੁਸ਼ਕਿਸਮਤੀ ਨਹੀਂ ਹੋ ਸਕਦੀ ਸੀ, ਮੈਨੂੰ ਸਿੱਖਿਆ ਵਰਗਾ ਵਿਭਾਗ ਮਿਲਿਆ। ਅੱਜ ਤਿੰਨ ਸਾਲਾਂ ਬਾਅਦ ਮੈਂ ਇਹ ਤਾਂ ਨਹੀਂ ਕਹਿੰਦਾ ਕਿ Punjab ਦੇ ਸਾਰੇ ਸਰਕਾਰੀ ਸਕੂਲ ਸ਼ਾਨਦਾਰ ਹੋ ਗਏ, ਚਮਕਦਾਰ ਹੋ ਗਏ, ਪਰ ਹਾਂ, ਤਿੰਨ ਸਾਲਾਂ ਦੇ ਵਿੱਚ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਅੱਜ ਸਾਡੇ ਅਠਾਨਵੇਂ ਪਰਸੈਂਟ ਸਰਕਾਰੀ ਸਕੂਲਾਂ ਦੇ ਵਿੱਚ ਸ਼ਾਨਦਾਰ ਚਮਕਦੀਆਂ ਚਾਰ ਦੀਵਾਰਾਂ ਨੇ, ਜੋ ਅੱਜ ਤੱਕ ਪਹਿਲਾਂ ਨਹੀਂ ਸੀ। ਸਕੂਲਾਂ ਦੇ ਵਿੱਚ ਬਾਉਂਡਰੀ ਵਾਲਸ ਤੱਕ ਨਹੀਂ ਸੀ, ਅਧਿਆਪਕ ਪੜ੍ਹਾਉਣਗੇ ਕਿਵੇਂ? ਅੱਜ Punjab ਦੇ ਸੌ ਪਰਸੈਂਟ ਸਕੂਲਾਂ ਦੇ ਵਿੱਚ ਲੜਕੇ ਤੇ ਲੜਕੀਆਂ ਦੇ ਲਈ ਸਾਫ਼ ਸੁਥਰੇ ਟਾਇਲਟਸ ਨੇ।
ਅੱਜ ਪੰਜਾਬ ਦੇ ਵਿੱਚ ਅਠਾਈ ਲੱਖ ਬੱਚੇ ਪੜ੍ਹਦੇ ਨੇ ਤੇ ਮੈਂ ਇਹ ਗਾਰੰਟੀ ਨਾਲ ਕਹਿ ਸਕਦਾ, ਅਠਾਈ ਲੱਖ ਬੱਚਿਆਂ ਵਿੱਚੋਂ ਇੱਕ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ। ਤਿੰਨ ਸਾਲ ਪਹਿਲਾਂ ਜਦੋਂ ਇਹ ਸਫ਼ਰ ਸ਼ੁਰੂ ਕੀਤਾ ਸੀ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਬੱਚੇ ਜ਼ਮੀਨ ਤੇ ਬੈਠਦੇ ਸੀ। ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਪੰਜਾਬ ਦੇ ਉੱਨੀ ਹਜ਼ਾਰ ਛੇ ਸੌ ਸਕੂਲਾਂ ਦੇ ਵਿੱਚੋਂ ਸਤਾਰਾਂ ਹਜ਼ਾਰ school WiFi high speed internet connection ਦੇ ਨਾਲ ਲੈਸ ਨੇ ਤੇ ਇਸ ਨੂੰ ਅਸੀਂ ਸੌ ਪਰਸੈਂਟ ਤੇ ਲੈ ਕੇ ਜਾਣਾ। Punjab ਪਹਿਲਾ ਸੂਬਾ ਬਣੂਗਾ ਜਿਹਦੇ ਸਾਰੇ ਸਕੂਲਸ ਵਾਈਫਾਈ ਨਾਲ ਕਨੈਕਟਡ ਹੋਣਗੇ। ਐਦਾਂ ਹੀ Punjab ਦੇ ਸੌ ਪਰਸੈਂਟ ਸਕੂਲਾਂ ਦੇ ਵਿੱਚ ਪੀਣ ਵਾਲਾ ਪਾਣੀ ਇਹ ਅਸੀਂ ਮੁਹੱਈਆ ਕਰਵਾਇਆ। ਤੇ ਇਹ ਤਾਂ ਬੇਸਿਕ ਮਿਨੀਮਮ ਇਨਫਰਾਸਟ੍ਰਕਚਰ ਹੈ ਕਿ ਸਾਡਾ ਕੋਈ ਵੀ ਸਰਕਾਰੀ ਸਕੂਲ ਜਾਓਗੇ, ਤੁਹਾਨੂੰ ਇਹ ਚਾਰ ਪੰਜ ਪੈਰਾਮੀਟਰ ਉੱਥੇ ਜ਼ਰੂਰ ਮਿਲਣਗੇ। ਐਕਸਲ ਕੀ ਕੀਤਾ? ਐਕਸਲ ਇਹ ਕਰ ਦਿੱਤਾ ਕਿ ਅੱਜ ਇਸ ਸਾਲ ਇੱਕ ਸੌ ਉਣਾਨਵੇਂ ਬੱਚੇ ਜੇਈ ਮੇਨਸ ਕਲੀਅਰ ਕਰਕੇ ਗਏ ਨੇ Punjab ਦੇ ਸਰਕਾਰੀ ਸਕੂਲਾਂ ਦੇ ਵਿੱਚ। ਐਕਸਲ ਇਹ ਕਰ ਦਿੱਤਾ ਕਿ ਕੋਈ ਕਲਪਨਾ ਨਹੀਂ ਕਰ ਸਕਦਾ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਆ ਜਾਣਗੇ। ਅੱਜ Punjab ਦਾ ਹਰ ਉਹ ਸੀਨੀਅਰ ਸੈਕੰਡਰੀ ਸਕੂਲ ਜਿਸ ਦੇ ਵਿੱਚ ਪੰਜ ਸੌ ਤੋਂ ਵੱਧ ਬੱਚੇ, ਉੱਥੇ ਦੋ ਦੋ ਸਿਕਿਉਰਿਟੀ ਗਾਰਡ, ਸਾਬਕਾ ਫੌਜੀ ਜਿਹੜੇ ਹੈ, ਐਕਸ ਆਰਮੀ ਮੈਨ, ਉਹ ਤੈਨਾਤ ਨੇ ਸਰਕਾਰੀ ਸਕੂਲਾਂ 'ਚ ਸਿਕਿਉਰਿਟੀ ਗਾਰਡ। ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕੈਂਪਸ ਮੈਨੇਜਰ। ਹਰ ਉਹ ਸਰਕਾਰੀ ਸਕੂਲ Punjab ਦਾ ਜਿਸ ਦੇ ਵਿੱਚ ਸੌ ਤੋਂ ਵੱਧ ਬੱਚਾ ਪੜ੍ਹਦਾ ਹੈ, ਉਸ ਨੂੰ ਤਿੰਨ ਹਜ਼ਾਰ ਰੁਪਏ ਘੱਟੋ ਘੱਟ ਮਹੀਨੇ ਦੇ ਮਿਲਣ ਲੱਗ ਗਏ ਸਾਫ਼ ਸਫਾਈ ਰੱਖਣ ਦੇ ਲਈ, ਜੋ ਪਹਿਲਾਂ ਇੱਕ ਰੁਪਿਆ ਨਹੀਂ ਮਿਲਦਾ ਸੀ। ਚੌਕੀਦਾਰ। ਇਸ ਤੋਂ ਇਲਾਵਾ ਕਦੀ ਤੁਸੀਂ ਸਰਕਾਰੀ ਸਕੂਲ ਦੀ ਬੱਸਾਂ ਨਹੀਂ ਦੇਖੀਆਂ ਹੋਣੀਆਂ, ਪਰ ਹੁਣ Punjab ਦੇ ਵਿੱਚ ਇੱਕ ਸੌ ਅਠਾਈ ਸਰਕਾਰੀ ਸਕੂਲ ਇਦਾਂ ਦੇ ਨੇ, ਖਾਸ ਕਰਕੇ ਲੜਕੀਆਂ ਦੇ ਨੇ, ਜਿਨ੍ਹਾਂ ਦੇ ਵਿੱਚੋਂ ਸਾਡੇ ਲਗਭਗ ਦਸ ਹਜ਼ਾਰ ਬੱਚੀਆਂ ਫ੍ਰੀ ਦੇ ਵਿੱਚ ਟਰਾਂਸਪੋਰਟ ਦੀ ਸੁਵਿਧਾ ਲੈ ਰਹੀਆਂ ਨੇ। ਯੈਲੋ ਕਲਰ ਦੀ ਬੱਸਿਸ, ਜਿਵੇਂ ਇੱਕ ਪ੍ਰਾਈਵੇਟ ਸਕੂਲ ਦੀ ਹੁੰਦੀਆਂ ਬੱਸਾਂ, ਪੀਲੇ ਰੰਗ ਦੀਆਂ ਬੱਸਾਂ, ਠੀਕ ਉਦਾਂ ਦੀਆਂ ਬੱਸਾਂ ਦੋ ਸੌ ਤੋਂ ਵੱਧ ਬੱਸਾਂ Punjab ਦੇ ਵਿੱਚ ਹੁਣ ਚੱਲ ਰਹੀਆਂ ਨੇ। ਅੱਜ ਲਗਭਗ ਸਵਾ ਪੰਜ ਸੌ ਟੀਚਰਸ, ਸਵਾ ਪੰਜ ਸੌ ਟੀਚਰਸ, ਸਕੂਲ ਹੈਡਸ, ਚਾਹੇ ਉਹ ਪ੍ਰਿੰਸੀਪਲਸ ਹੋਣ, ਚਾਹੇ ਹੈਡਮਾਸਟਰਸ ਹੋਣ, ਚਾਹੇ ਹੈਡ ਟੀਚਰਸ ਹੋਣ, ਚਾਹੇ ਬੀਪੀਓਜ਼ ਹੋਣ, ਅੱਜ ਸਾਡੇ ਉਹ ਸਿੰਗਾਪੁਰ ਗਏ ਨੇ ਦੁਨੀਆ ਦੀ ਬੈਸਟ ਅਕੈਡਮੀਜ਼ ਦੇ ਵਿੱਚ, ਫਿਨਲੈਂਡ ਗਏ ਨੇ ਤੇ ਆਈਆਈਐਮ ਅਹਿਮਦਾਬਾਦ ਗਏ ਨੇ। ਸਵਾ ਪੰਜ ਸੌ ਟੀਚਰਸ। ਇਸ ਵਕਤ ਵੀ ਜਦੋਂ ਮੈਂ ਬੋਲ ਰਿਹਾ ਤਾਂ ਸਾਡੇ ਬਹੱਤਰ teachers are getting trained in Finland ਇਸ ਵਕਤ ਵੀ, ਤੇ ਅਗਲਾ ਬੈਚ ਫਿਰ ਸਿੰਗਾਪੁਰ ਲਈ ਤਿਆਰ ਹੈ, ਅਹਿਮਦਾਬਾਦ ਲਈ ਤਿਆਰ ਹੈ। ਮਈ ਦੇ ਵਿੱਚ ਸਾਡਾ ਇੱਕ ਹੋਰ ਬੈਚ ਫਿਨਲੈਂਡ ਜਾ ਰਿਹਾ। ਇਸ ਤੋਂ ਇਲਾਵਾ ਅਸੀਂ ਆਪਣੇ ਬੱਚਿਆਂ ਦੇ ਲਈ, ਬੱਚਿਆਂ ਨੂੰ ਇਸਰੋ ਲੈ ਕੇ ਗਏ, ਆਪਣੇ ਬੱਚਿਆਂ ਨੂੰ ਦੇਸ਼ ਦੇ ਪ੍ਰੀਮੀਅਰ ਇੰਸਟੀਚਿਊਟਸ, ਆਈਸਰ ਹੋ ਗਿਆ, ਆਈਆਈਐਮਸ ਹੋ ਗਏ, ਆਈਆਈਟੀਜ਼ ਹੋ ਗਏ, ਉੱਥੇ ਲੈ ਕੇ ਗਏ ਤਾਂ ਕਿ ਉਹ ਸੁਪਨੇ ਦੇਖਣਾ ਸਿੱਖਣ। ਪਹਿਲੀ ਸਰਕਾਰ ਹੈ, ਰੀਸੈਂਟਲੀ ਅਸੀਂ Punjab ਦਾ ਹਰ ਉਹ ਬੱਚਾ ਜੋ ਬਾਰ੍ਹਵੀਂ ਜਮਾਤ 'ਚ ਇਸ ਵਕਤ ਬੋਰਡ ਦਾ ਇਮਤਿਹਾਨ ਦੇ ਰਿਹਾ, ਉਸ ਨੂੰ ਇੱਕ ਇੱਕ ਬੱਚੇ ਨੂੰ ਪੁੱਛਿਆ ਵੀ ਤੇਰਾ ਅਗਲਾ ਪਲਾਨ ਕੀ ਹੈ।
ਬਾਰ੍ਹਵੀਂ ਤੋਂ ਬਾਅਦ ਕੀ ਸੋਚਿਆ? ਆਪਣਾ ਕੰਮ ਕਰਨ ਦੇ ਬਾਰੇ ਸੋਚਿਆ, ਨੌਕਰੀ ਕਰਨ ਬਾਰੇ ਸੋਚਿਆ, ਗ੍ਰੈਜੂਏਸ਼ਨ ਕਰਨੀ ਹੈ ਤਾਂ ਗ੍ਰੈਜੂਏਸ਼ਨ ਕਿੱਥੋਂ ਕਰਨੀ ਹੈ, ਪੰਜਾਬ ਚੋਂ ਕਰਨੀ ਹੈ, ਪੰਜਾਬ ਤੋਂ ਬਾਹਰ ਕਿਸੇ ਹੋਰ ਸੂਬੇ ਤੋਂ ਕਰਨੀ ਹੈ ਜਾਂ ਫਿਰ ਦੇਸ਼ ਤੋਂ ਬਾਹਰ ਕਰਨੀ ਹੈ। ਇੱਕ ਇੱਕ ਬੱਚੇ ਤੋਂ ਪੁੱਛਿਆ। ਇੱਕ ਲੱਖ ਸੱਠ ਹਜ਼ਾਰ ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚੋਂ ਜਿਹੜਾ ਇਮਤਿਹਾਨ ਲਿਖ ਰਹੇ ਨੇ, ਉਹਨਾਂ ਦੇ ਵਿੱਚੋਂ ਇੱਕ ਲੱਖ ਪੈਂਤੀ ਹਜ਼ਾਰ ਦਾ ਜਿਹੜਾ ਰਿਪਲਾਈ ਆ ਕੇ ਉਸ ਦੀ ਸੈਗਰੀਗੇਸ਼ਨ ਕਰਕੇ ਉਹਨਾਂ ਬੱਚਿਆਂ ਨੂੰ ਜੋ ਮਦਦ ਕਰ ਸਕਦੇ ਹਾਂ ਅਸੀਂ, ਤੇ ਸਾਨੂੰ ਜਿਵੇਂ ਉਹਦੇ ਵਿੱਚੋਂ ਵੀਹ ਪਰਸੈਂਟ ਬੱਚੇ ਜਿਹੜੇ ਆ ਉਹ ਜਾਂ ਆਰਮਡ ਫੋਰਸਿਸ ਜਾਂ ਪੰਜਾਬ ਪੁਲਿਸ 'ਚ ਜਾਣਾ ਚਾਹੁੰਦੇ ਆ। ਤਾਂ ਹੁਣ ਅਸੀਂ ਪੁਲਿਸ ਨਾਲ ਗੱਲਬਾਤ ਕਰ ਰਹੇ ਹਾਂ ਕਿ ਇਹਨਾਂ ਬੱਚਿਆਂ ਦੀ ਹੁਣੀ ਤੋਂ ਕਿਵੇਂ ਆਪਾਂ ਟ੍ਰੇਨਿੰਗ ਕਰ ਸਕਦੇ ਹਾਂ ਤਾਂ ਕਿ ਬੱਚਾ ਜੋ ਸੁਪਨਾ ਦੇਖ ਰਿਹਾ ਉਸ ਦੀ ਅਸੀਂ ਮਦਦ ਕਰ ਸਕੀਏ। ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਅਸੀਂ ਐਨਰੋਲਮੈਂਟ ਡਰਾਈਵ ਕਰ ਰਹੇ ਹਾਂ। ਇਸ ਸਾਲ ਅੱਜ ਸਾਡੇ ਪੰਜਾਬ ਦੇ ਹਰ ਇੱਕ ਵਿਧਾਨ ਸਭਾ ਹਲਕੇ ਤੋਂ ਇਸ ਮੁਹਿੰਮ ਦਾ ਆਗਾਜ਼ ਹੋ ਰਿਹਾ। ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰੂੰਗਾ, ਜਿੱਥੇ ਇਹ ਸਾਡੇ ਟੀਚਰਸ ਦਾ ਤਾਂ ਕੰਮ ਹੈ ਹੀ ਹੈ, ਪਰ ਇਸ ਦੇ ਵਿੱਚ ਸੁਸਾਇਟੀ ਦਾ, ਮੀਡੀਆ ਦਾ ਵੀ ਬਹੁਤ ਵੱਡਾ ਰੋਲ ਹੈ। ਇੱਕ ਸਟਿਗਮਾ, ਇੱਕ ਇਮੇਜ, ਚਾਹੇ ਜਿੰਨਾ ਮਰਜ਼ੀ ਵਧੀਆ ਸਰਕਾਰੀ ਸਕੂਲ ਬਣਾ ਲਓ, ਪਰ ਇੱਕ ਇਦਾਂ ਦੀ ਇਮੇਜ ਕ੍ਰੀਏਟ ਕਰ ਦਿੱਤੀ ਜਾਂਦੀ ਹੈ ਕਿ ਅੱਛਾ, ਸਰਕਾਰੀ ਸਕੂਲਾਂ 'ਚ ਤਾਂ ਕੁਝ ਹੈ ਹੀ ਨਹੀਂ। ਪਰ ਮੈਂ ਤੁਹਾਨੂੰ ਯਕੀਨ ਮੰਨਣਾ, ਮੇਰੇ ਨਾਲ ਚੱਲ ਕੇ ਦੇਖੋ, ਸਾਡੇ ਕੋਲ ਇੰਨੇ ਸ਼ਾਨਦਾਰ ਸ਼ਾਨਦਾਰ ਸਰਕਾਰੀ ਸਕੂਲ ਹੈ, ਖਾਸ ਕਰਕੇ ਜਿਹੜੇ ਸਕੂਲ ਆਫ ਐਮੀਨੈਂਸ ਬਣੇ ਹੁੰਦਾ ਇਨਫਰਾਸਟ੍ਰਕਚਰ, ਸਾਡੇ ਕੋਲ ਇੰਨੇ ਸ਼ਾਨਦਾਰ ਅਧਿਆਪਕ ਨੇ, they are well qualified, they are because of merit ਤੋਂ ਆਏ ਨੇ, ਇਮਤਿਹਾਨ ਲਿਖ ਕੇ ਆਏ ਨੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹ ਕੁਆਲਿਟੀ ਨਹੀਂ ਹੈ। ਸਾਡੇ ਲੈਕਚਰਰ, ਸਾਡੇ ਮਾਸਟਰ ਕਾਡਰ, ਸਾਡੇ ਪ੍ਰਾਇਮਰੀ ਟੀਚਰ, ਸਾਡੇ ਈਟੀਟੀ, ਸਾਡੇ principals, they are par excellence. ਪਰ ਸਿਰਫ ਇਸ ਕਰਕੇ ਕਿ ਹਾਂ ਇੱਕ ਸਟਿਗਮਾ ਸੀ, ਹੁਣ ਬਹੁਤ ਬਹੁਤ ਸੁਧਾਰ ਹੋ ਰਿਹਾ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਆਓ, ਜਿਹੜਾ ਮਾਤਾ ਪਿਤਾ ਸਮਰੱਥ ਹੈ, ਜੋ ਆਪਣੇ ਬੱਚੇ ਨੂੰ ਸ਼ਹਿਰ ਦੇ ਸਭ ਤੋਂ ਮਹਿੰਗੇ ਸਕੂਲ 'ਚ ਪੜ੍ਹਾਉਣਾ ਚਾਹੁੰਦਾ ਹੈ, ਤੇ ਉਹ ਸਮਰੱਥ ਹੈ, ਪੜ੍ਹਾਵੇ। ਪ੍ਰਾਈਵੇਟ ਸਕੂਲਾਂ ਨਾਲ ਕੋਈ ਦੁਸ਼ਮਣੀ ਨਹੀਂ। ਪਰ ਹਾਂ, ਗਰੀਬ ਦਾ ਬੱਚਾ ਉਹ ਇਸ ਕਰਕੇ ਸਾਇੰਟਿਸਟ ਬਣਨ ਤੋਂ ਨਾ ਰਹਿ ਜਾਵੇ, ਉਹ ਇਸ ਕਰਕੇ ਵਕੀਲ ਬਣਨ ਤੋਂ ਨਾ ਰਹਿ ਜਾਵੇ, ਉਹ ਇਸ ਕਰਕੇ ਡਾਕਟਰ ਬਣਨ ਤੋਂ ਨਾ ਰਹਿ ਜਾਵੇ ਕਿਉਂਕਿ ਉਸ ਨੂੰ ਵਧੀਆ ਸਕੂਲ ਨਹੀਂ ਮਿਲਿਆ। ਇਹ ਨਹੀਂ ਹੋਣਾ ਚਾਹੀਦਾ। ਇਹ ਜ਼ਿੰਮੇਵਾਰੀ ਸਾਡੀ ਹੈ। ਤਾਂ ਅਸੀਂ ਆਪਣੇ ਸਰਕਾਰੀ ਸਕੂਲਾਂ ਨੂੰ ਉਸ ਲੈਵਲ ਤੱਕ ਲੈ ਕੇ ਜਾਵਾਂਗੇ। ਬੜੀ ਖੁਸ਼ੀ ਅੱਜ ਮੋਹਾਲੀ ਦੇ ਫੇਜ਼ ਟੂ ਦੇ ਸਕੂਲ ਦੇ ਵਿੱਚੋਂ, ਗਵਰਨਮੈਂਟ ਐਲੀਮੈਂਟਰੀ ਸਕੂਲ ਤੇ ਗਵਰਨਮੈਂਟ ਮਿਡਲ ਸਕੂਲ ਦੇ ਵਿੱਚੋਂ ਅਸੀਂ ਅੱਜ ਇਸ ਮੁਹਿੰਮ ਦੀ ਆਗਾਜ਼ ਕਰ ਰਹੇ ਹਾਂ। ਤੇ ਮੈਂ ਇਸੀ ਮੰਚ ਤੋਂ ਆਪਣੇ ਸਾਰੇ, ਕਿਉਂਕਿ ਸਭ ਤੋਂ ਵੱਡੀ army in terms of human resource ਸਾਡੇ ਕੋਲ ਹੈ, ਲਗਭਗ ਇੱਕ ਲੱਖ ਤੋਂ ਉੱਤੇ ਟੀਚਰਸ ਨੇ। ਅਗਰ ਆਪਾਂ ਮਿਡ ਡੇ ਮੀਲ ਵਰਕਰਸ, ਬਾਕੀ ਸਾਰਾ ਸਪੋਰਟਿੰਗ ਸਟਾਫ ਮਿਲਾ ਲਈਏ ਤਾਂ ਡੇਢ ਲੱਖ ਤੋਂ ਵੱਡੀ ਫੌਜ ਸਾਡੇ ਇਸ ਪਰਿਵਾਰ ਦੇ ਵਿੱਚ ਹੈ। ਅਸੀਂ ਇਸ ਵਾਰੀ ਆਪਣੇ ਸਾਰੇ ਰਿਕਾਰਡ ਤੋੜਨੇ ਨੇ ਤੇ ਵੱਧ ਤੋਂ ਵੱਧ ਬੱਚਿਆਂ ਨੂੰ ਆਪਣੇ ਸਰਕਾਰੀ ਸਕੂਲਾਂ ਤੱਕ ਲੈ ਕੇ ਆਉਣਾ ਤੇ ਉਹਨਾਂ ਨੂੰ ਕੁਆਲਿਟੀ ਐਜੂਕੇਸ਼ਨ ਦੇਣੀ ਹੈ, ਕੁਆਲਿਟੀ ਇਨਫਰਾਸਟ੍ਰਕਚਰ ਦੇ ਨਾਲ ਕੁਆਲਿਟੀ ਐਜੂਕੇਸ਼ਨ ਦੇਣੀ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਮੋਹਾਲੀ ਦੇ ਸਾਰੇ ਹੀ ਮੀਡੀਆ ਦੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਉਹ ਉਹ ਵੀ ਇੱਥੇ ਪਹੁੰਚੇ ਇਸ ਇਵੈਂਟ ਨੂੰ ਕਵਰ ਕਰਨ ਦੇ ਲਈ। ਬਹੁਤ ਬਹੁਤ ਧੰਨਵਾਦ।